ਬੱਕਰੀ ਪਾਲਕ ਵੀਰ ਇਹਨੂੰ ਬਣਾ ਕੇ ਰੱਖੋ, ਬਹੁਤ ਸਸਤਾ ਤਰੀਕਾ।
ਸਭ ਨੂੰ ਜ਼ਰੂਰੀ ਆ ਜੀ ਕੈਲਸ਼ੀਅਮ ਦਾ, ਸਾਰੇ ਜਾਨਵਰਾਂ ਨੂੰ, ਸਾਰੇ ਜਾਨਵਰਾਂ ਨੂੰ, ਮੱਝਾਂ ਗਾਵਾਂ ਨੂੰ ਵੀ ਉਨਾ ਹੀ ਜ਼ਰੂਰੀ ਆ। ਜਿਹੜੀ ਕੈਲਸ਼ੀਅਮ ਆ ਜੀ, ਕੈਲਸ਼ੀਅਮ ਕਿਉਂ ਦਿੰਨੇ ਆਪਾਂ? ਜਦੋਂ ਜਾਨਵਰ ਦਾ ਵਿਕਾਸ ਹੁੰਦਾ ਕੈਲਸ਼ੀਅਮ ਦੀ ਘਾਟ ਪੈਂਦੀ ਆ ਉਹਨੂੰ। ਜਿਹੜੇ ਤਾਂ ਬੱਚੇ ਆ ਉਹ ਦੁੱਧ ਚੋਂ ਲਈ ਜਾਂਦੇ ਆ, ਜਿਹੜੇ ਵੱਡੇ ਜਾਨਵਰ ਆ ਬੱਕਰੀਆਂ, ਮੱਝਾਂ, ਗਾਵਾਂ, ਉਹਨਾਂ ਨੂੰ ਆਪਾਂ ਬਾਹਰੋਂ ਫੀਡ ਦਿੰਨੇ ਆ। ਕਈ ਵਾਰੀ ਉਹਦੇ ਵਿੱਚ ਕੈਲਸ਼ੀਅਮ ਹੁੰਦੀ ਨੀ ਗੀ, ਉਹ ਆਪਾਂ ਨੂੰ ਆਰਟੀਫਿਸ਼ੀਅਲ ਦੇਣੀ ਪੈਂਦੀ ਹੈ। ਤੇ ਉਹ ਕਿਉਂ ਦਿੰਨੇ ਆਪਾਂ? ਉਹਦੇ ਨਾਲ ਜਿਹੜੇ ਆ ਬਾਹਾਂ ਮੂਹਰਲੀਆਂ ਲੱਤਾਂ ਮੰਨ ਲਓ, ਇਹ ਐਂ ਹੋ ਜਾਂਦੀਆਂ, ਇਹ ਵਿੰਗੀਆਂ ਹੋ ਜਾਂਦੀਆਂ, ਹੱਡ ਸਾਰੇ ਟੇਢੇ ਮੇਢੇ ਹੋਣ ਲੱਗ ਪੈਂਦੇ ਆ, ਕਈ ਬਾਹਰ ਨੂੰ ਐਂ ਵੀ ਕੱਢ ਜਾਂਦੀਆਂ। ਉਹ ਜਦੋਂ ਕੈਲਸ਼ੀਅਮ ਦਿੰਨੇ ਆ, ਕੈਲਸ਼ੀਅਮ ਦੇ ਨਾਲ ਸਟਰੇਟ ਰਹਿੰਦੀਆਂ ਪੂਰੀਆਂ ਸਿੱਧੀਆਂ, ਤਾਕਤ ਬਣੀ ਰਹਿੰਦੀ ਆ। ਇਹ ਤਜਰਬੇ ਮੇਰੇ ਘਰੇ ਵੇ ਆ ਸਾਰੇ। ਇਹ ਮੇਰੇ ਕੋਲੇ ਬੱਕਰਾ ਸੀਗਾ, ਕੈਲਸ਼ੀਅਮ ਦੀ ਘਾਟ ਪੈ ਗਈ ਉਹਨੂੰ, ਉਹਦੀਆਂ ਮੂਹਰਲੀਆਂ ਲੱਤਾਂ ਇਹ ਐਂ ਹੋ ਗਈਆਂ, ਵਜਨ ਵਧੀ ਗਿਆ, ਕੈਲਸ਼ੀਅਮ ਦੀ ਘਾਟ ਸੀਗੀ, ਲੱਤਾਂ ਉਹਦੀਆਂ ਵਿੰਗੀਆਂ ਹੋ ਗਈਆਂ। ਉਹਨੂੰ ਮੈਂ ਕੈਲਸ਼ੀਅਮ ਸਟਾਰਟ ਕਰਤੀ, ਉਹੀ ਅੱਜ ਬੱਕਰਾ ਸਿੱਧੀਆਂ ਲੱਤਾਂ ਦੇ ਐ ਐਕਟਿਵ ਖੜਾ ਪੂਰਾ ਵਧੀਆ। ਕੈਲਸ਼ੀਅਮ ਦਾ ਬਹੁਤ ਜ਼ਰੂਰੀ ਹੈ, ਮਿਨਰਲ ਮਿਕਸਚਰ ਸਭ ਤੋਂ ਜ਼ਰੂਰੀ ਹੈ, ਜਿਹੜੀ ਮਰਜ਼ੀ ਕੰਪਨੀ ਦਾ ਪਾਓ ਚੰਗੀ ਦਾ। ਹਾਂਜੀ, ਕੈਲਸ਼ੀਅਮ ਰੋਜ਼ਾਨਾ ਰੋਜ਼ਾਨਾ ਦਿਓ, ਉਹਦਾ ਬਹੁਤ ਵਧੀਆ, ਕੋਈ ਨੁਕਸਾਨ ਨਹੀਂ ਜੀ ਇਹਦਾ। ਇਹਦਾ ਜ਼ਰੂਰੀ ਸਰੀਰ ਨੂੰ ਰੋਜ਼ਾਨਾ ਚਾਹੀਦੀ ਆਪਾਂ ਨੂੰ। ਜਿਵੇਂ ਹੁਣ ਆ, ਹੁਣ ਵੀ ਕੈਲਸ਼ੀਅਮ ਚਾਹੀਦੀ ਆ, ਜਦੋਂ ਠੰਡ ਹੋ ਗਈ ਉਦੋਂ ਥੋੜ੍ਹੀ ਜਿਹੀ ਘਟਾ ਦਿਓ ਠੰਡ ਦੇ ਵਿੱਚ, ਗਰਮੀ 'ਚ ਤਾਂ ਸਭ ਤੋਂ ਬੈਸਟ ਆ, ਜ਼ਰੂਰੀ ਆ, ਠੰਡ 'ਚ ਘਟਾ ਦਿਓ। ਗੱਭਣ ਬੱਕਰੀ ਨੂੰ ਕੈਲਸ਼ੀਅਮ ਜਦੋਂ ਸੂਣ ਦੇ ਮਹੀਨਾ ਡੇਢ ਮਹੀਨਾ ਰਹਿ ਗਿਆ ਉਦੋਂ ਘਟਾ ਦਿਓ। ਮੱਝ ਗਾਂ ਨੂੰ ਵੀ ਮੌਕੇ ਤੇ ਆਪਾਂ ਕੈਲਸ਼ੀਅਮ ਨਹੀਂ ਦੇਣੀ, ਸੂਣ ਤੋਂ ਬਾਅਦ ਮਹੀਨਾ ਬਾਅਦ ਦੇ ਸਕਦੇ ਹਾਂ। ਬੱਕਰੀ ਨੂੰ ਵੀ ਸੂਣ ਤੋਂ ਪੰਦਰਾਂ ਵੀਹ ਦਿਨ ਬਾਅਦ ਕੈਲਸ਼ੀਅਮ ਸਟਾਰਟ। ਗੱਭਣ ਨੂੰ ਦੇਣੀ ਬਈ ਢਾਈ ਮਹੀਨੇ ਤੋਂ ਪਹਿਲਾਂ ਪਹਿਲਾਂ, ਜਦੋਂ ਮੌਕੇ ਤੇ ਨਹੀਂ ਦੇਣੀ ਗੀ ਆਪਾਂ, ਜਿਵੇਂ ਮਹੀਨਾ ਰਹਿ ਗਿਆ, ਕੋਈ ਡੇਢ ਮਹੀਨਾ ਰਹਿ ਗਿਆ, ਉਦੋਂ ਕੈਲਸ਼ੀਅਮ ਨਹੀਂ ਦੇਣੀ ਉਹਨੂੰ। ਮਿਨਰਲ ਮਿਕਸਚਰ ਦੇਈ ਚਲੋ, ਮਿਨਰਲ ਮਿਕਸਚਰ ਦਾ ਕੋਈ ਨਹੀਂ ਗੱਲ, ਉਹ ਸਾਰਾ ਸਾਲ ਹੀ ਦੇ ਸਕਦੇ ਆਪਾਂ ਲਗਾਤਾਰ।
ਰੋਟੋਨ ਆ ਉਹ ਵੀ ਆਪਾਂ ਇੱਕ ਹਫ਼ਤਾ ਦੇ ਸਕਦੇ ਹਾਂ ਜਾਨਵਰ ਨੂੰ, ਉਸ ਤੋਂ ਬਾਅਦ
ਹਫ਼ਤੇ ਤੋਂ ਪੰਦਰਾਂ ਦਿਨ ਦੇ ਸਕਦੇ ਹਾਂ, ਪੰਦਰਾਂ ਦਿਨ ਬੰਦ ਕਰ ਦਿਓ, ਦਸ ਦਿਨ ਬੰਦ ਕਰ ਦਿਓ, ਫੇਰ ਚੁਰਾਨਵੇਂ ਛੇ ਸੌ ਤਰਵੰਜਾ
ਲਗਾਤਾਰ ਦੇਵਾਂਗੇ, ਲੀਵਰ ਉਹਦਾ ਤੰਦਰੁਸਤ ਹੋਊਗਾ ਤੇ ਕੰਮ ਘੱਟ ਕਿਉਂਕਿ ਉਹ ਬਣਿਆ ਬਣਿਆ ਲੀਵਰ ਨੂੰ ਮਿਲ ਜਾਣਾ ਤੇ ਫਿਰ ਉਹਨੇ ਆਪਦੀ ਸੁਸਤ ਹੋ ਜਾਣਾ ਉਹਦੇ ਲੀਵਰ।
ਉੱਨੀ ਇੱਕ ਸੌ ਤਰਾਸੀ। ਹੂੰ ਏਕਾ ਕਰ ਦੇ, ਇੱਕ ਨਾਇਆ ਏਕਾ ਮਾਰ ਆ। ਆਪਣਾ ਨੰਬਰ ਆ ਬਾਈ। ਹਾਂਜੀ ਹਾਂਜੀ। ਦੂਜੇ ਨੰਬਰ ਤੇ ਆ ਗਿਆ ਬਈ ਆਪਾਂ ਪੱਠਾਂ ਜਿਹੜੀਆਂ ਤਿਆਰ ਕਰਨੀਆਂ ਬੀਟਲ ਜਾਂ ਬਰਬਰੀ। ਬਰਬਰੀ ਬੱਕਰਾ ਤਾਂ ਖੜਦਾ ਹੀ ਨਹੀਂਗਾ ਜੀ। ਤੁਹਾਨੂੰ ਵੱਡਾ ਬੱਕਰਾ ਬੀਟਲ 'ਚ ਵੇਚਣ 'ਚ ਥੋੜ੍ਹੀ ਜਿਹੀ ਉਨੀ ਇੱਕੀ ਦਿੱਕਤ ਆ ਸਕਦੀ ਹੈ, ਬਰਬਰੀ 'ਚ ਨਹੀਂ ਆਉਂਦੀ। ਬਰਬਰੀ ਦਾ ਭਾਅ ਬਹੁਤ ਜਾਇਜ਼ ਹੁੰਦਾ, ਬਰਬਰੀ ਘੱਟ ਖਰਚੇ ਤੇ ਪਲ ਕੇ ਵੱਧ ਆਮਦਨ ਦਿੰਦਾ, ਛੇਤੀ ਤਿਆਰ ਹੁੰਦਾ ਬੀਟਲ ਦੇ ਮੁਕਾਬਲੇ। ਛੇ ਮਹੀਨਿਆਂ ਦਾ ਬੱਕਰਾ ਪੂਰਾ ਗਰੋਥ ਕਰ ਜਾਂਦਾ, ਵੀਹ ਕਿੱਲੋ ਦਾ ਹੋ ਜਾਂਦਾ ਘੱਟੋ ਘੱਟ।
ਮੇਰੇ ਕੋਲ ਇਸ ਟਾਈਮ ਤੇ ਕੋਈ ਸੇਲ ਨਹੀਂ ਗਾ ਜੀ, ਮੈਂ ਸੇਲ ਪਰਚੇਜ ਦਾ ਕੰਮ ਨਹੀਂ ਕਰਦਾ ਗਾ। ਹਾਂ, ਮੈਂ ਆਪਦੇ ਫਾਰਮ ਤੇ ਰੱਖੇ ਆ, ਜਿਹੜੇ ਮੇਰੇ ਮੰਨ ਲਓ ਓਵਰ ਹੋ ਜਾਂਦੇ ਉਹ ਮੈਂ ਵੇਚ ਦਿੰਦਾ ਹੁੰਦਾ। ਹਾਂਜੀ, ਹੁਣ ਮੇਰੇ ਕੋਲੇ ਸਾਰੇ ਸੀਮਤ ਆ। ਮੇਰੇ ਕੋਲ ਹੁਣੇ ਇੱਕ ਬੱਕਰਾ ਗਿਆ ਰਾਜਸਥਾਨ, ਗੰਗਾ ਨਗਰ ਤੋਂ ਅੱਗੇ ਮਲਕਾਣੇ। ਹਾਂਜੀ, ਅੱਠ ਦੰਦ ਬੱਕਰਾ ਸੀਗਾ ਬਰਬਰੀ ਦੇ ਵਿੱਚ, ਪੂਰਾ ਟੌਪ ਦੇ ਵਿੱਚ, ਬਰੀਡਿੰਗ ਵਾਸਤੇ ਲੈ ਕੇ ਗਏ ਆ।
ਤੇ ਕਿੰਨੇ ਦੰਦ ਤੱਕ ਬੁੱਢੇ ਨਹੀਂ ਹੁੰਦੇ ਜਵਾਨਾਂ ਦਾ?
ਦੰਦ ਇਹਦੇ ਅੱਠ ਹੀ ਹੋਣਗੇ ਜੀ। ਹਾਂ, ਉਮਰ ਇਹਦੀ ਅੱਠ ਨੌ ਸਾਲ ਘੱਟੋ ਘੱਟ, ਜਵਾਨ ਰਹੂਗਾ ਵਧੀਆ।
ਉਮਰ ਕਿੰਨੀ ਦੇ ਬੱਕਰੇ ਦਾ? ਪਰ ਸਹੀ ਮਾਰਜਨ ਨਾ ਹੋਏ ਤਾਂ ਕਿੰਨੀ ਉਮਰ ਦੇ ਵੇਚਣਗੇ?
ਸਹੀ ਮਾਰਜਨ ਇਹਦਾ ਜਦੋਂ ਲੈਣਾ ਆਪਾਂ, ਅੱਠ ਦੰਦ ਫਰੈਸ਼ ਤੇ ਵੇਚ ਸਕਦੇ ਹਾਂ ਆਪਾਂ। ਫਰੈਸ਼ ਤੇ ਅੱਠ ਦੰਦ ਫਰੈਸ਼, ਤਿੱਖੇ ਦੰਦ ਹੋਣਗੇ, ਚਿੱਟੇ ਹੋਣਗੇ ਵਾਈਟ ਦੇ ਵਿੱਚ। ਜਦੋਂ ਬੁੱਢਾ ਹੋਣ ਲੱਗਿਆ ਦੰਦ ਉਹਦੇ ਅੱਠ ਹੀ ਰਹਿਣਗੇ, ਪਰ ਉਹ ਘਸਾਉਣ ਲੱਗ ਪਊਗਾ। ਉਹ ਜਿਹੜੀ ਗਿਰੀ ਆ ਉਹਦੀ ਉੱਤੋਂ ਘਸ ਜਾਊਗੀ ਚਿੱਟਾਪਣ, ਪੀਲੀ ਗਿਰੀ ਨਿਕਲਣ ਲੱਗ ਪਊਗੀ, ਦੰਦ ਥੋੜੇ ਹਿੱਲਣ ਲੱਗ ਪੈਣਗੇ ਉਹਦੇ। ਜਦੋਂ ਆਪਾਂ ਹੱਥ ਲਾਵਾਂਗੇ ਉਹ ਦੰਦ ਹਿੱਲਣਗੇ, ਬੁਢਾਪੇ ਦੀਆਂ ਨਿਸ਼ਾਨੀਆਂ ਆਉਣਗੀਆਂ। ਉਦੋਂ ਉਹਨੂੰ ਹੋ ਸਕਦਾ ਵੀ ਆਪਣੇ ਵੱਸੋਂ ਵੀ ਬਾਹਰ ਹੋ ਜੇ, ਉਹਨੂੰ ਸਮੱਸਿਆਵਾਂ ਵੀ ਆਉਣ ਲੱਗ ਪੈਣਗੀਆਂ। ਕਦੇ ਬਲਗਮ ਬਣ ਗਈ, ਕਦੇ ਉਹਨੂੰ ਕੋਈ ਵਾਈਵਾਦੀ ਹੋ ਗਈ, ਕਦੇ ਉਹਨੂੰ ਮੋਕ ਲੱਗ ਗਈ। ਇਹ ਸਮੱਸਿਆ ਕਿਉਂਕਿ ਫੀਡ ਪਚਾਉਣੋਂ ਹਟ ਜਾਣਾ ਉਹਨੇ, ਇਮਿਊਨਿਟੀ ਡਾਊਨ ਹੋਣ ਲੱਗ ਪੈਣੀ।
ਨਹੀਂ, ਇੰਨਾ ਚਿਰ ਰੋਕਦਾ ਵੀ ਕੋਈ ਨਹੀਂ ਹੈਗਾ।
ਬਰੀਡਿੰਗ ਤੋਂ ਬਾਅਦ ਬਈ ਤਿੰਨ ਸਾਲ ਬਾਅਦ ਤੋਂ ਬਾਅਦ ਰੋਕਦੇ ਆ, ਤਿੰਨ ਜਾਂ ਚਾਰ ਸਾਲ ਬੱਕਰਾ। ਪਰ ਰੱਖੋ ਕੁਆਲਿਟੀ ਦੇ ਵਿੱਚ, ਵਾਰ-ਵਾਰ ਕਹਾਂ ਵੀ ਕੁਆਲਿਟੀ ਰੱਖੋ।
ਮਾੜੀ ਕੁਆਲਿਟੀ ਨਹੀਂ ਜਾਣਾ।
ਖਾਣਾ ਉਹ ਕੀ ਪਰ ਮੁੱਲ ਨਹੀਂ ਦੇਣਾ ਤੁਹਾਨੂੰ।
ਸੇਠ ਨੇ ਵੀ ਉਹਨਾਂ ਹੀ।